ਹਾਂਜੀ ਵੀਰ ਜੀ, ਕਿਆ ਨਾਮ ਹੈ ਤੁਹਾਡਾ?
ਮੇਰਾ ਨਾਮ ਜਸਪਾਲ ਸਿੰਘ ਹੈ ਜੀ।
ਕਿੱਥੇ ਰਹਿਣ ਵਾਲੇ ਹੋ?
ਅਸੀਂ ਭੋਗਲਾ ਰੋਡ ਐਸਡੀ ਸਕੂਲ ਦੇ ਸਾਹਮਣੇ ਇੱਕ ਸੌ ਇੱਕੀ ਨੰਬਰ ਤੇ ਰਹਿਣ ਵਾਲੇ ਆ ਜੀ।
ਠੀਕ ਹੈ।
ਹਾਂਜੀ।
ਜਿਹੜੀ ਇਹ ਚੋਰੀ ਹੋਈ ਹੈ, ਕਿੰਨਾ ਕੁ ਨੁਕਸਾਨ ਹੋਇਆ ਇਹਦੇ 'ਚ?
ਹਾਂਜੀ, ਘੱਟੋ ਘੱਟ ਪੰਜਾਹ ਹਜ਼ਾਰ ਰੁਪਏ ਦੀ ਕੱਲ੍ਹ ਅਸੀਂ ਤਾਰਾਂ ਪਵਾਈਆਂ ਸੀ ਜੀ, ਜੋ ਕਿ ਸ਼ਾਮ ਨੂੰ ਅਸੀਂ ਸੱਤ ਅੱਠ ਵਜੇ ਤੱਕ ਇੱਥੇ ਸੀਗੇ, ਤਾਰਾਂ ਪਵਾ ਕੇ ਗਏ ਆ। ਅੱਜ ਬੰਦਿਆਂ ਸੁੱਚ ਲਾਉਣਾ ਸੀ ਕਿ ਕੋਈ ਬੰਦੇ ਚੋਰ ਦੁਆਰ ਟੱਪ ਕੇ ਅੰਦਰਲਾ ਦਰਵਾਜ਼ਾ ਤੋੜ ਕੇ ਸਾਰੀ ਦੀ ਸਾਰੀਆਂ ਤਾਰਾਂ ਉਹ ਖਿੱਚ ਕੇ ਕੋਈ ਲੈ ਗਏ ਨੇ।
ਨਹੀਂ, ਇਹ ਨਵਾਂ ਮਕਾਨ ਜਿਹੜਾ ਬਣਾ ਰਹੇ ਹੋ, ਇਹਦੇ 'ਚੋਂ ਤਾਰਾਂ ਕੱਢੀਆਂ ਨੇ?
ਹਾਂ ਹਾਂ, ਨਵਾਂ ਮਕਾਨ ਬਣਾਇਆ ਸੀ, ਕੋਈ ਥੱਲੇ ਵਾਲੇ ਮਕਾਨ ਦੀ ਮੇਨਟੇਨੈਂਸ ਕੀਤੀ ਸੀ, ਉਹਦੇ ਵਿੱਚ ਜੋ ਤਾਰਾਂ ਅਸੀਂ ਸਾਰੀਆਂ ਨਵੀਆਂ ਹੀ ਪਵਾਈਆਂ ਸੀ ਤੇ ਅੱਜ ਅਜੇ ਬਟਨ ਲਾਉਣ ਆਉਣਾ ਸੀ ਉਹਨਾਂ ਤੇ ਪਹਿਲਾਂ ਹੀ ਕੋਈ ਚੋਰ ਜਿਹੜਾ ਧਾਵਾ ਬੋਲ ਕੇ ਉਹ ਕੱਢ ਕੇ ਸਾਰੀਆਂ ਤਾਰਾਂ ਲੈ ਗਏ ਨੇ। ਸਾਡਾ ਬਹੁਤ ਵੱਡਾ ਨੁਕਸਾਨ ਕੀਤਾ ਹੈ।
ਕਿਆ ਕਿਆ ਲੱਗਦਾ ਵੀ ਨਸ਼ੇੜੀ ਲੱਗਦੇ ਆ, ਕੌਣ ਲੱਗਦਾ ਕਿਆ?
ਕੀ ਪਤਾ ਲੱਗਿਆ ਜੀ, ਇਹ ਇਹ ਤਾਂ ਪ੍ਰਸ਼ਾਸਨ ਹੀ ਕਹਿ ਸਕਦਾ ਵੀ ਕੌਣ ਨੇ ਇਹ, ਨਸ਼ੇੜੀ ਆਦਮੀ ਨੇ ਜਾਂ ਕੋਈ ਹੋਰ ਨੇ। ਚੋਰਾਂ ਨੇ ਰਾਜਪੁਰੇ ਦੇ ਵਿੱਚ ਬਹੁਤ ਆਤੰਕ ਮਚਾਇਆ ਹੋਇਆ। ਅਸੀਂ ਪੁਲਿਸ ਕੰਪਲੇਂਟ ਕਰਤੀ ਹੈ ਤੇ ਇਹ ਸਾਡੀ ਜਿਹੜੀ ਹੈ ਗੌਰ ਕੀਤੀ ਜਾਏ।
ਕਿਆ ਕਿਆ ਚਾਹੁੰਦੇ ਹੋ ਕਿਆ?
ਅਸੀਂ ਪ੍ਰਸ਼ਾਸਨ ਨੂੰ ਚਾਹੁੰਦੇ ਹਾਂ ਵੀ ਇਹੋ ਜਿਹੇ ਚੋਰਾਂ ਨੂੰ ਫੜ ਕੇ ਜਲਦੀ ਤੋਂ ਜਲਦੀ ਬੰਦ ਕਰਨਾ ਚਾਹੀਦਾ ਹੈ ਤੇ ਜੋ ਉਹਨਾਂ ਤੇ ਬਣਦੀ ਕਾਰਵਾਈ ਹੈ, ਜੇ ਚੋਰ ਮਿਲਣ ਤਾਂ ਕਰਨੀ ਚਾਹੀਦੀ ਹੈ ਕਿ ਰਾਜਪੁਰੇ ਦੇ ਵਿੱਚ ਚੋਰਾਂ ਦਾ ਬਹੁਤ ਵੱਡਾ ਆਤੰਕ ਫੈਲ ਰਿਹਾ ਹੈ, ਲੋਕ ਸਹਿਮ ਦੇ ਮਾਹੌਲ 'ਚ ਨੇ।
ਇਸ ਤਰ੍ਹਾਂ ਉੱਪਰ ਅਸੀਂ ਦੇਖਿਆ ਜਾ ਰਿਹਾ ਵੀ ਮਤਲਬ ਕਾਫੀ ਲਾਈਟਾਂ ਲੂਟਾਂ ਵੀ ਚੋਰੀ ਕਰੀ ਹੈ।
ਲਾਈਟਾਂ ਦੇ ਕੁਝ ਡੱਬੇ ਪਏ ਸੀ, ਉਹ ਚੋਰੀ ਕੀਤੀਆਂ ਨੇ। ਬੰਡਲ ਤਾਰਾਂ ਦੇ ਸੀ ਜਿਹੜੇ ਇੱਥੇ ਦੋ ਤਿੰਨ ਪਏ, ਉਹ ਵੀ ਚੋਰੀ ਕਰ ਲਏ। ਜੋ ਪਾਈਆਂ ਸੀ ਉਹ ਤੇ ਸਾਰੀਆਂ ਖਿੱਚ ਕੇ ਲੈ ਗਏ ਨਾ, ਬੋਰਡ ਤੋੜ ਕੇ, ਦਰਵਾਜ਼ਾ ਤੋੜ ਕੇ।
ਕਿੰਨੇ ਵਜੇ ਦੀ ਘਟਨਾ ਹੈ ਸਰ?
ਇਹ ਰਾਤ ਦੇ ਤਕਰੀਬਨ ਬਾਰਾਂ ਵਜੇ ਤੋਂ ਲੈ ਕੇ ਦੋ ਵਜੇ ਦੇ ਤਿੰਨ ਵਜੇ ਦੀ ਘਟਨਾ ਬਸ।
ਹਾਂਜੀ, ਕਿਆ ਨਾਮ ਹੈ ਸਰ ਜੀ ਦਾ?
ਮੇਰਾ ਮਿਹਰ ਸਿੰਘ ਹੈ ਜੀ।
ਠੀਕ ਹੈ ਜੀ, ਕਿੱਥੇ ਦੇ ਰਹਿਣ ਵਾਲੇ ਹੋ?
ਇੱਥੇ ਹੀ ਰਹਿੰਦੇ ਜੀ, ਸਾਡੇ ਨਾਲ ਇੱਕ ਸੌ ਤੇਈ ਨੰਬਰ ਮਕਾਨ ਹੈ ਜੀ।
ਤੇ ਜਿਹੜੀ ਚੋਰਾਂ ਵੱਲੋਂ ਜਿਹੜੀ ਇਹ ਤਾਰਾਂ ਕੱਢੀ ਗਈ ਹੈ, ਕਿਆ ਕਹਿਣਾ ਚਾਹੋਗੇ?
ਹਾਂਜੀ, ਸਾਰਾ ਇਹ ਤਾਂ ਬ- ਬਹੁਤ ਗਲਤ ਹੈ ਜੀ। ਚੋਰੀ ਬਹੁਤ ਹੁੰਦੀ ਜੀ ਰਾਜਪੁਰੇ, ਬਹੁਤ ਚੋਰੀ ਲੱਗੀ, ਕੋਈ ਮਤਲਬ ਕੇਅਰ ਨਹੀਂ ਕਰਦਾ ਕੋਈ।
ਕਿਆ ਇਨਸਾਫ ਕਿਆ ਚਾਹੁੰਦੇ ਹੋ ਤੁਸੀਂ?
ਇਨਸਾਫ ਤਾਂ ਇਹ ਚਾਹੁੰਦੇ ਵੀ ਸਾਡਾ ਸਮਾਨ ਮਿਲਣਾ ਚਾਹੀਦਾ, ਸਾਡੇ ਜਿੰਨੇ ਪੈਸਿਆਂ ਦਾ ਨੁਕਸਾਨ ਹੋਇਆ ਜੀ ਉਹ ਸਾਡਾ ਪੂਰਾ ਹੋਣਾ ਚਾਹੀਦਾ। ਅਸੀਂ ਤਾਂ ਇਹੀ ਕਹਿਣਾ ਚਾਹੁੰਦੇ ਹਾਂ ਜੀ, ਆਹ ਚੋਰ ਫੜੇ ਜਾਣ ਚਾਹੁੰਦੇ ਹਾਂ ਜੀ।
ਇੱਥੇ ਸੀਗੇ, ਤਾਰਾਂ ਪਵਾ ਕੇ ਗਏ ਆ। ਅੱਜ ਬੰਦਿਆਂ ਸੁੱਚ ਲਾਉਣਾ ਸੀ ਕਿ ਕੋਈ ਬੰਦੇ ਚੋਰ ਦੁਆਰ ਟੱਪ ਕੇ ਅੰਦਰਲਾ ਦਰਵਾਜ਼ਾ ਤੋੜ ਕੇ ਸਾਰੀ ਦੀ ਸਾਰੀਆਂ ਤਾਰਾਂ ਉਹ ਖਿੱਚ ਕੇ ਕੋਈ ਲੈ ਗਏ ਨੇ।
ਨਹੀਂ, ਇਹ ਨਵਾਂ ਮਕਾਨ ਜਿਹੜਾ ਬਣਾ ਰਹੇ ਹੋ, ਇਹਦੇ 'ਚੋਂ ਤਾਰਾਂ ਕੱਢੀਆਂ ਨੇ?
ਹਾਂ ਹਾਂ, ਨਵਾਂ ਮਕਾਨ ਬਣਾਇਆ ਸੀ, ਕੋਈ ਥੱਲੇ ਵਾਲੇ ਮਕਾਨ ਦੀ ਮੇਨਟੇਨੈਂਸ ਕੀਤੀ ਸੀ, ਉਹਦੇ ਵਿੱਚ ਜੋ ਤਾਰਾਂ ਅਸੀਂ ਸਾਰੀਆਂ ਨਵੀਆਂ ਹੀ ਪਵਾਈਆਂ ਸੀ ਤੇ ਅੱਜ ਅਜੇ ਬਟਨ ਲਾਉਣ ਆਉਣਾ ਸੀ ਉਹਨਾਂ ਤੇ ਪਹਿਲਾਂ ਹੀ ਕੋਈ ਚੋਰ ਜਿਹੜਾ ਧਾਵਾ ਬੋਲ ਕੇ ਉਹ ਕੱਢ ਕੇ ਸਾਰੀਆਂ ਤਾਰਾਂ ਲੈ ਗਏ ਨੇ। ਸਾਡਾ ਬਹੁਤ ਵੱਡਾ ਨੁਕਸਾਨ ਕੀਤਾ ਹੈ।
ਕਿਆ ਕਿਆ ਲੱਗਦਾ ਵੀ ਨਸ਼ੇੜੀ ਲੱਗਦੇ ਆ, ਕੌਣ ਲੱਗਦਾ ਕਿਆ?
ਕੀ ਪਤਾ ਲੱਗਿਆ ਜੀ, ਇਹ ਇਹ ਤਾਂ ਪ੍ਰਸ਼ਾਸਨ ਹੀ ਕਹਿ ਸਕਦਾ ਵੀ ਕੌਣ ਨੇ ਇਹ, ਨਸ਼ੇੜੀ ਆਦਮੀ ਨੇ ਜਾਂ ਕੋਈ ਹੋਰ ਨੇ। ਚੋਰਾਂ ਨੇ ਰਾਜਪੁਰੇ ਦੇ ਵਿੱਚ ਬਹੁਤ ਆਤੰਕ ਮਚਾਇਆ ਹੋਇਆ। ਅਸੀਂ ਪੁਲਿਸ ਕੰਪਲੇਂਟ ਕਰਤੀ ਹੈ ਤੇ ਇਹ ਸਾਡੀ ਜਿਹੜੀ ਹੈ ਗੌਰ ਕੀਤੀ ਜਾਏ।
ਕਿਆ ਕਿਆ ਚਾਹੁੰਦੇ ਹੋ ਕਿਆ?
ਅਸੀਂ ਪ੍ਰਸ਼ਾਸਨ ਨੂੰ ਚਾਹੁੰਦੇ ਹਾਂ ਵੀ ਇਹੋ ਜਿਹੇ ਚੋਰਾਂ ਨੂੰ ਫੜ ਕੇ ਜਲਦੀ ਤੋਂ ਜਲਦੀ ਬੰਦ ਕਰਨਾ ਚਾਹੀਦਾ ਹੈ ਤੇ ਜੋ ਉਹਨਾਂ ਤੇ ਬਣਦੀ ਕਾਰਵਾਈ ਹੈ, ਜੇ ਚੋਰ ਮਿਲਣ ਤਾਂ ਕਰਨੀ ਚਾਹੀਦੀ ਹੈ ਕਿ ਰਾਜਪੁਰੇ ਦੇ ਵਿੱਚ ਚੋਰਾਂ ਦਾ ਬਹੁਤ ਵੱਡਾ ਆਤੰਕ ਫੈਲ ਰਿਹਾ ਹੈ, ਲੋਕ ਸਹਿਮ ਦੇ ਮਾਹੌਲ 'ਚ ਨੇ।
ਇਸ ਤਰ੍ਹਾਂ ਉੱਪਰ ਅਸੀਂ ਦੇਖਿਆ ਜਾ ਰਿਹਾ ਵੀ ਮਤਲਬ ਕਾਫੀ ਲਾਈਟਾਂ ਲੂਟਾਂ ਵੀ ਚੋਰੀ ਕਰੀ ਹੈ।
ਲਾਈਟਾਂ ਦੇ ਕੁਝ ਡੱਬੇ ਪਏ ਸੀ, ਉਹ ਚੋਰੀ ਕੀਤੀਆਂ ਨੇ। ਬੰਡਲ ਤਾਰਾਂ ਦੇ ਸੀ ਜਿਹੜੇ ਇੱਥੇ ਦੋ ਤਿੰਨ ਪਏ, ਉਹ ਵੀ ਚੋਰੀ ਕਰ ਲਏ। ਜੋ ਪਾਈਆਂ ਸੀ ਉਹ ਤੇ ਸਾਰੀਆਂ ਖਿੱਚ ਕੇ ਲੈ ਗਏ ਨਾ, ਬੋਰਡ ਤੋੜ ਕੇ, ਦਰਵਾਜ਼ਾ ਤੋੜ ਕੇ।
ਕਿੰਨੇ ਵਜੇ ਦੀ ਘਟਨਾ ਹੈ ਸਰ?
ਇਹ ਰਾਤ ਦੇ ਤਕਰੀਬਨ ਬਾਰਾਂ ਵਜੇ ਤੋਂ ਲੈ ਕੇ ਦੋ ਵਜੇ ਦੇ ਤਿੰਨ ਵਜੇ ਦੀ ਘਟਨਾ ਬਸ।